ਹਾਂਜੀ, U S A, Canada, America ਵਿੱਚ ਇਹਨਾਂ ਸੂਟਾਂ ਦੀ ਬਹੁਤ ਡਿਮਾਂਡ ਹੈਗੀ ਆ। ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਸੂਟ, ਕਿਉਂਕਿ ਬਹੁਤ ਜ਼ਿਆਦਾ ਸੋਹਣੇ ਨੇ ਸੂਟ, ਡਿਫਰੈਂਟ ਸਟਾਈਲ ਹੈਗਾ। ਦੇਖੋ, ਜਿਵੇਂ ਇਹ ਕਾਟਨ ਦੇ ਉੱਪਰ ਪ੍ਰਿੰਟ ਆਏ ਹੋਏ ਨੇ, ਇਹ ਵੀ ਬਿਲਕੁਲ ਡਿਫਰੈਂਟ ਸਟਾਈਲ ਦੇ ਵਿੱਚ, ਕਿਉਂਕਿ ਇਹ ਪਾਕਿਸਤਾਨੀ ਸਟਾਈਲ ਦੇ ਵਿੱਚ ਵੀ ਤੁਸੀਂ ਰੈਡੀ ਕਰੋ ਤਾਂ ਬਹੁਤ ਜ਼ਿਆਦਾ ਵਧੀਆ ਲੱਗਣਗੇ। ਜੇਕਰ ਤੁਸੀਂ ਪੰਜਾਬੀ ਸਟਾਈਲ ਦੇ ਵਿੱਚ ਬਣਾਉਂਦੇ ਆ ਤਾਂ ਤਾਂ ਵੀ ਡਿਫਰੈਂਟ ਲੁੱਕ ਆਉਂਦੀ ਆ। ਇਹ ਇੱਕ ਹੈਵੀ ਐਮਬ੍ਰੋਇਡਰੀ ਤੋਂ ਇਲਾਵਾ ਬਹੁਤ ਜ਼ਿਆਦਾ ਸੋਹਣਾ ਇਹਨਾਂ ਦਾ ਫੈਬਰਿਕ। ਅੱਜ ਕੱਲ੍ਹ ਇਹ ਕਾਟਨ 'ਤੇ ਵੀ ਬਹੁਤ ਜ਼ਿਆਦਾ ਆ ਰਹੇ ਨੇ, ਜਿਵੇਂ ਕਿ ਇਹ ਆਲ ਓਵਰ ਕਾਟਨ ਹੋ ਗਈ, ਵਿਦ ਦੁਪੱਟੇ ਨਾਲ ਬਣ ਗਏ ਨੇ। ਬਹੁਤ ਜ਼ਿਆਦਾ ਡਿਫਰੈਂਟ ਸਟਾਈਲ ਦੇ ਵਿੱਚ ਇਹ ਜਿਸ ਤਰ੍ਹਾਂ ਕਿ ਪਿਓਰ ਦੇ ਉੱਪਰ ਆ ਰਹੇ ਨੇ। ਇਹ ਪਿਓਰ ਚਿਨੌਨ ਐਂਡ ਬਹੁਤ ਹੀ ਸੋਹਣੇ ਸੋਹਣੇ ਫੈਬਰਿਕ, ਜਾਰਜੱਟ ਹੋ ਗਿਆ, ਪਿਓਰ ਜਾਰਜੱਟ ਹੋ ਗਿਆ ਜਾਂ ਫਿਰ ਸ਼ਿਮਰ ਦੇ ਉੱਪਰ ਬਹੁਤ ਆਉਂਦੇ ਨੇ, ਅਤੇ ਅੱਜ ਕੱਲ੍ਹ ਇਹ ਫੈਬਰਿਕ ਕਾਟਨ 'ਤੇ ਵੀ ਬਣ ਕੇ ਆ ਰਿਹਾ। ਬਹੁਤ ਵਧੀਆ ਲੱਗਦੇ ਨੇ ਇੱਦਾਂ ਦੇ ਸੂਟ ਅਤੇ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ। ਇਹ ਵੀਡੀਓ ਸਪੈਸ਼ਲ ਆਪਾਂ ਉਹਨਾਂ ਵਾਸਤੇ ਲੈ ਕੇ ਆਏ ਹਾਂ ਜਿਨ੍ਹਾਂ ਦੇ ਬਹੁਤ ਜ਼ਿਆਦਾ ਮੈਸੇਜ ਆਉਂਦੇ ਸੀ ਕਿ ਮੈਮ ਪਲੀਜ਼ ਇਹ ਫੈਬਰਿਕ ਦੁਬਾਰਾ ਲੈ ਕੇ ਆਓ, ਅਤੇ ਸਟਾਕ ਆ ਗਿਆ ਜੀ, ਜਲਦੀ ਜਲਦੀ ਬੁਕਿੰਗ ਕਰੋ।